ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬੇਹੱਦ ਹੀ ਦੁਖਦ ਮਨ ਦੇ ਨਾਲ ਇਹ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਇਹ ਖਬਰ ਜੁੜੀ ਹੋਈ ਹੈ ਬਾਲੀਵੁੱਡ ਅਦਾਕਾਰ ਧਰਮਿੰਦਰ ਹੁਣਾਂ ਦੇ ਨਾਲ। ਜੀ ਬਿਲਕੁਲ, ਧਰਮਿੰਦਰ, ਬਾਲੀਵੁੱਡ ਅਦਾਕਾਰ ਧਰਮਿੰਦਰ ਇਸ ਦੁਨੀਆ ਵਿੱਚ ਨਹੀਂ ਰਹੇ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਇਹ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕਾਫੀ ਸਮੇਂ ਤੋਂ ਬਿਮਾਰ ਸਨ ਤੇ ਮੁੰਬਈ ਦੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀਗਾ, ਜਿਹੜੇ ਇਲਾਜ ਸੀਗੇ, ਲੇਕਿਨ ਇਲਾਜ ਤੋਂ ਬਾਅਦ ਉਹ ਘਰ ਪਹੁੰਚਦੇ ਨੇ, ਘਰ ਦੇ ਵਿੱਚ ਉਹਨਾਂ ਦਾ ਇਲਾਜ ਚੱਲਦਾ ਹੈ। ਹਾਲਾਂਕਿ ਵਿੱਚ ਵਿਚਾਲੇ ਇਹ ਵੀ ਖਬਰਾਂ ਸੁਣਨ ਨੂੰ ਮਿਲਦੀਆਂ ਰਹੀਆਂ ਨੇ ਕਿ ਉਹਨਾਂ ਦੇ ਜਿਹੜੇ ਹਾਲਾਤ ਨੇ ਉਹ ਸਹੀ ਹੋ ਰਹੇ ਨੇ, ਉਹ ਠੀਕ ਹੋ ਰਹੇ ਨੇ, ਲੇਕਿਨ ਅੱਜ ਬੇਹੱਦ ਹੀ ਮੰਦਭਾਗੀ ਖਬਰ ਤੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਬਾਲੀਵੁੱਡ ਅਦਾਕਾਰ, ਜਿਨ੍ਹਾਂ ਨੂੰ ਹੀ ਮੈਨ ਦਾ ਨਾਮ ਦਿੱਤਾ ਗਿਆ ਸੀਗਾ, ਜਿਨ੍ਹਾਂ ਨੂੰ ਸਭ ਤੋਂ ਸਮਾਰਟ ਕਿਹਾ ਜਾਂਦਾ ਸੀਗਾ, ਫੈਨਸ ਦੀ ਕੋਈ ਗਿਣਤੀ ਨਹੀਂ ਸੀਗੀ, ਧਰਮੇਂਦਰ ਦੀ ਗੱਲ ਕਰ ਰਹੇ ਹਾਂ। ਧਰਮੇਂਦਰ, ਬਾਲੀਵੁੱਡ ਅਦਾਕਾਰ ਧਰਮੇਂਦਰ ਪੰਜਾਬ ਦੀ ਧਰਤੀ ਤੋਂ ਉੱਠ ਕੇ ਜਾਂਦੇ ਨੇ ਤੇ ਪਹਿਲਾਂ ਪੰਜਾਬੀ ਫਿਲਮਾਂ ਕਰਦੇ ਨੇ, ਪੰਜਾਬੀ ਫਿਲਮਾਂ ਕਰਦੇ ਕਰਦੇ ਬਾਲੀਵੁੱਡ ਦੇ ਨਾਮ ਵਿੱਚ ਇੱਕ ਵੱਡਾ ਨਾਮ ਬਣਾਉਂਦੇ ਨੇ। ਉਹਨਾਂ ਦੇ ਫੈਨਸ ਦੀ ਗਿਣਤੀ ਹਾਲ ਤੱਕ ਵੀ ਨਹੀਂ ਕੋਈ ਕਰ ਸਕਦੇ। ਉਸ ਦਸ਼ਕ ਦੇ superstar, super duper star Dharmendra ਦੀ ਗੱਲ ਕਰ ਰਹੇ ਹਾਂ, ਜਿਹੜੇ ਕਿ ਅੱਜ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਬੇਹੱਦ ਹੀ ਕਹਿ ਸਕਦੇ ਹਾਂ ਕਿ ਮੰਦਭਾਗੀ ਖਬਰ ਪੂਰੇ ਦੇਸ਼ ਦੇ ਲਈ ਧਰਮੇਂਦਰ ਦੇ ਨਾਲ ਖਬਰ ਜੁੜੀ ਹੈ। ਹਾਲਾਂਕਿ ਕਾਫੀ ਸਮੇਂ ਤੋਂ ਬਿਮਾਰ ਸੀਗੇ, ਹਸਪਤਾਲ ਦੇ ਵਿੱਚ ਇਲਾਜ ਉਹਨਾਂ ਦਾ ਚੱਲਦਾ ਰਿਹਾ। ਇਸ ਤੋਂ ਪਹਿਲਾਂ ਵੀ ਜਿਹੜੀ ਹੈ ਇੱਕ ਅਫਵਾਹ ਵੀ ਚੱਲਦੀ ਰਹੀ, ਲੇਕਿਨ ਉਸ ਅਫਵਾਹ ਤੋਂ ਬਚਦੇ ਬਚਾਉਂਦੇ ਹਸਪਤਾਲ ਤੋਂ ਘਰ ਪਹੁੰਚਦੇ ਨੇ ਤੇ ਘਰ ਤੋਂ ਉਹਨਾਂ ਦੀਆਂ ਸਿਹਤ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹੀਆਂ ਕਿ ਉਹ ਬਿਲਕੁਲ ਠੀਕ ਨੇ, ਉਹ ਠੀਕ ਹੋ ਰਹੇ ਨੇ, ਹਾਲਤ 'ਚ ਕਾਫੀ ਸੁਧਾਰ ਦੇਖਣ ਨੂੰ ਮਿਲਿਆ। ਲੇਕਿਨ ਅੱਜ ਇੱਕ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ, ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ, ਜਿੱਥੇ ਕਿ ਬਾਲੀਵੁੱਡ ਅਦਾਕਾਰ ਧਰਮੇਂਦਰ ਹੀ ਮੈਨ ਜਿਨ੍ਹਾਂ ਨੂੰ ਨਾਮ ਦਿੱਤਾ ਜਾਂਦਾ ਹੈ, ਆਪਣੇ ਦਸ਼ਕ ਦੇ ਸੁਪਰ ਡੂਪਰ ਹੀਰੋ ਰਹੇ ਨੇ, ਸੈਂਕੜਾ ਨਹੀਂ ਬਲਕਿ ਹਜ਼ਾਰਾਂ ਫਿਲਮ ਕਰ ਚੁੱਕੇ ਨੇ, ਲੇਕਿਨ ਅੱਜ ਇੱਕ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ ਕਿ ਸਾਡੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਧਰਮੇਂਦਰ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਧਰਮੇਂਦਰ ਪੰਜਾਬ ਦੀ ਧਰਤੀ ਤੋਂ ਉੱਠ ਕੇ ਜਾਂਦੇ ਨੇ, ਪੰਜਾਬ ਦਾ ਨਾਮ ਰੋਸ਼ਨ ਕਰਨ ਵਾਲੇ ਸਭ ਤੋਂ ਪਹਿਲੇ ਧਰਮੇਂਦਰ। ਸੋ ਲੇਕਿਨ ਉਹਨਾਂ ਦੇ ਨਾਲ ਅੱਜ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ। ਕਾਫੀ ਸਮੇਂ ਤੋਂ ਬਿਮਾਰ ਸੀਗੇ, ਹਸਪਤਾਲ ਦੇ ਵਿੱਚ, ਮੁੰਬਈ ਦੇ ਹਸਪਤਾਲ 'ਚ ਉਹਨਾਂ ਦਾ ਇਲਾਜ ਚੱਲ ਰਿਹਾ ਸੀਗਾ। ਇਲਾਜ ਤੋਂ ਬਾਅਦ ਘਰ ਪਹੁੰਚਦੇ ਨੇ, ਘਰ ਦੇ ਵਿੱਚ ਉਹਨਾਂ ਦਾ ਇਲਾਜ ਹੁੰਦਾ ਹੈ, ਲੇਕਿਨ ਜਿਹੜੀ ਸਿਹਤ ਠੀਕ ਹੋ ਰਹੀ ਹੈ, ਇਹ ਖਬਰਾਂ, ਇਹ ਅਪਡੇਟਸ ਸਾਹਮਣੇ ਆ ਰਹੀਆਂ ਸੀਗੀਆਂ। ਲੇਕਿਨ ਉਸੇ ਵਿਚਕਾਰ ਇੱਕ ਖਬਰ ਸਾਹਮਣੇ ਆ ਜਾਂਦੀ ਹੈ, ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ। ਆਪ ਸਭ ਦੇ ਨਾਲ ਬੇਹੱਦ ਹੀ ਦੁਖਦ ਮਨ ਦੇ ਨਾਲ ਇੱਕ ਖਬਰ ਜੋ ਸਾਂਝੀ ਕਰ ਰਿਹਾ ਕਿ ਧਰਮੇਂਦਰ, ਬਾਲੀਵੁੱਡ ਅਦਾਕਾਰ ਧਰਮੇਂਦਰ ਹੀ ਮੈਨ ਜਿਨ੍ਹਾਂ ਨੂੰ ਕਿਹਾ ਜਾਂਦਾ ਸੀਗਾ, ਅੱਜ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਸੋ ਦੇਖ ਸਕਦੇ ਹੋ ਜਿੱਥੇ ਕਿ ਕਹਿ ਲਓ ਕਿ ਉਸ ਸਮੇਂ ਦੇ, ਉਸ ਦਹਾਕੇ ਦੇ, ਉਸ ਦਸ਼ਕ ਦੇ ਸੁਪਰ ਡੂਪਰ ਹੀਰੋ ਰਹੇ ਨੇ। ਅ, ਬਹੁਤ ਸਾਰੀ ਹੀਰੋਇਨਸ ਨਾਲ ਕੰਮ ਕਰ ਚੁੱਕੇ ਨੇ। ਪੰਜਾਬ ਦੀ ਇਸ ਧਰਤੀ ਤੇ ਜਨਮ ਲਿੱਤਾ, ਪੰਜਾਬ ਤੋਂ ਬਾਅਦ ਪੰਜਾਬੀ ਅ, ਫਿਲਮਾਂ ਕਰਨ ਤੋਂ ਬਾਅਦ ਬਾਲੀਵੁੱਡ ਪਹੁੰਚਦੇ ਨੇ ਤੇ ਆਪਣੇ ਸੁਪਨੇ ਨੂੰ ਕਿਵੇਂ ਸਾਕਾਰ ਕਰਦੇ ਨੇ, ਸੁਪਨੇ ਨੂੰ ਕਿਵੇਂ ਚਮਕਾਉਂਦੇ ਨੇ। ਹਾਲਾਂਕਿ ਉਹਨਾਂ ਦੇ ਬੇਟੇ ਸੁਪੁੱਤਰ ਦੀ ਉਹਨਾਂ ਦੀ ਗੱਲ ਕਰ ਲਈ, ਉਹਨਾਂ ਦੀ ਬੇਟੀਆਂ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਬਾਲੀਵੁੱਡ ਦੇ ਵਿੱਚ ਕਾਫੀ ਨਾਮ ਕਮਾਇਆ। ਲੇਕਿਨ ਅੱਜ ਦਾ ਇਹ ਮੰਦਭਾਗਾ ਦਿਨ ਕਹਿ ਸਕਦੇ ਹਾਂ ਕਿ ਮੰਦਭਾਗੀ ਖਬਰ ਸਾਡੇ ਸਾਰੇ ਦੇ ਸਾਹਮਣੇ ਆਉਂਦੀ ਹੈ ਕਿ ਬਾਲੀਵੁੱਡ ਅਦਾਕਾਰ ਧਰਮੇਂਦਰ ਜਿਹੜੇ ਕਿ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਸਾਨੂੰ ਸਾਰਿਆਂ ਨੂੰ ਛੱਡ ਕੇ ਚਲੇ ਗਏ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹ ਜਿਹੜੀ ਖਬਰ ਹੈ ਹਰ ਇੱਕ ਫੈਨ ਤੱਕ ਪਹੁੰਚੇ। ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਤਸਵੀਰਾਂ ਜਿੱਥੇ ਕਿ ਧਰਮੇਂਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਕੋਈ ਸਾਂਝੀਆਂ ਕਰ ਸਕਦੇ ਹਾਂ, ਦੇਖ ਸਕਦੇ ਹੋ ਜਿੱਥੇ ਕਿ ਉਹਨਾਂ ਦੀ ਸਮਾਰਟਨੈਸ ਨੂੰ ਲੈ ਕੇ, ਉਹਨਾਂ ਦੇ ਹੈਂਡਸਮ, ਕਿਉਂਕਿ ਬਹੁਤ ਹੈਂਡਸਮ ਸੀਗੇ, ਬਹੁਤ ਸਮਾਰਟ ਸੀਗੇ, ਉਹਨਾਂ ਦੇ ਫੈਨ ਜਿਹੜੇ ਸੀਗੇ, ਹਰ ਕੋਈ ਉਹਨਾਂ ਦਾ ਫੈਨ ਸੀਗਾ, ਕਿਉਂਕਿ ਅਦਾਕਾਰੀ ਦੇ ਨਾਲ ਨਾਲ ਉਹਨਾਂ ਦੀ ਸੁੰਦਰਤਾ ਦੀਆਂ ਤਾਰੀਫਾਂ ਹੀ ਬਹੁਤ ਹੁੰਦੀਆਂ ਸੀਗੀਆਂ। ਲੇਕਿਨ ਉਸੇ ਦੇ ਚੱਲਦੇ ਅੱਜ ਇਹ ਮੰਦਭਾਗਾ ਦਿਨ ਸਾਹਮਣੇ ਆਉਂਦਾ, ਜਿੱਥੇ ਕਿ ਮੰਦਭਾਗੀ ਖਬਰ ਬੇਹੱਦ ਹੀ ਦੁਖਦ ਦਿਲ ਦੇ ਨਾਲ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਬਾਲੀਵੁੱਡ ਅਦਾਕਾਰ ਧਰਮੇਂਦਰ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ ਹੈ, ਇਹ ਸਾਡੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।